एक और कथा है राजा परीक्षित पांडुवन का परपोत्र ओ व्यासमुन बाकी ऋषियों अक्सर यह कह करदासी ये कर श्री कृष्ण ਅਰਜਨ ਜੋ ਦੇਸ਼ਤਰਨ ਨੂੰ ਸਭ ਕੁਝ ਦੱਸ ਦਿੰਦੇ ਅਗਰ ਉਹ ਜਾਣੀ ਜਾਣ ਸਕਦਾ ਤਾਂ ਪਾਡਵਾ ਦੀ ਇਹ ਦੁਰਦਸ਼ਾ ਨਾ ਹੁੰਦੀ ਜੋ ਹੋਈ ਹੈ ॠषि मुनि ਪ੍ਰਿਛਤ ਨੂੰ ਸਮਝਾਉਂਦੇ ਸਨ ਹੋਣੀ ਬਲਵਾਨ ਹੈ ਹੋਣੀ ਬਲਵਾਨ ਹੈ ਹੋਣੀ ਨੂੰ नहीं रोकया जा सकता कठिन परिचित कहें अगर मनुख को पता चल जाए कि फलाने दिन ऐसा होना है तो मनुख सकता है उपराले कर सकता है होनी दे देव रोक सकता है परे सुट सकता है तो दूसरा श्लोक है धन गुरु अर्जन देव जी महाराज का श्लोक बहुत जतन करता बलवंत कारी सेवंत सूरा चतुर्दशी होवंत आ गया भगवान पुरख नानक केटी सास अकर राजे परिषद नषिया ने दसा ਤੈਨੂੰ ਤਛਪ ਨਾਮ ਦੇ ਇੱਕ ਸੱਪ ਨੇ ਡੰਗ ਮਾਰਨਾ ਹੈ ਪੂਰਨਵਾਸੀ ਵਾਲੇ ਦੇ ਔਰ ਉਸੇ ਨਾਲ ਤੇਰੀ ਮੌਤ ਹੋਵੇ ਤੇਰੀ ਮ੍ਰਿਤੂ ਹੋਵੇ ਸਮਾਂ ਦੱਸ ਦਿੱਤਾ ਗਿਆ ਦਿਨ ਦੱਸ ਦਿੱਤਾ ਗਿਆ ਰਾਜੇ ਨੇ ਲੋਹੇ ਦੀ ਕੋਠੜੀ ਬਣਵਾਈ ਹੈ ਔਰ ਪੂਰਨਮਾਸ਼ੀ ਵਾਲੇ ਦਿਨ ਉਸ ਤੇ ਝਾਖਲ ਹੋ ਗਿਆ। ਬਾਹਰੋਂ ਤੇ ਹਵਾ ਦਾ ਝੌਂਕਾ ਵੀ ਉਸ ਤੇ ਜਾਣਾ ਖਠਣ ਸੇ। ਇਸ ਗੰਗਦੀ ਲੋਹੇ ਦੀ ਕੋਠੜੀ ਬਣਵਾਇਆ। ਚਾਰੋਂ ਪਾਸੇ ਬੜੇ ਬੇਰ, ਸੂਰਬੀਰ, ਬਲੀ ਪੈਰੇ ਤੇ ਲਾ ਦਿੱਤੇ। ਔਰ ਨਿਗਰਾਨੀ ਰੱਖੋ ਕਿਦਰੇ ਸੱਫ ਆ ਰਹੇ ਹੋਏ ਤੇ ਟੁੱਟਮਾ। ਮਾਰ ਦਿਓ ਨਿਸ਼ਚਿੰਤ ਬੈਠਾ ਬਹੁਤ ਯਤਨ ਕਰਤਾ ਬਲਵੰਤ ਕਾਰੀ ਸੇਵੰਤ ਸੂਰਾ ਚਤੁਰਦਿਸ਼ੈ ਬੜਾ ਬਲਵਾਨ ਸੀ ਬੜੇ ਬੜੇ ਸੂਰ ਵੀਰ ਉਸ ਦੇ ਅਧੀਨ ਸਨ ਔਰ ਬੜਾ ਯਤਨ ਕੀਤਾ ਉਸਨੇ ਆਪਣੇ ਆਪ ਨੂੰ ਬਚਾਣ ਦਾ ਖੈਰ ਪੂਰਨਮਾਸ਼ੀ ਵਾਲੀ ਰਾਤ ਜਦੋਂ ਸਪਨੇ ਡੰਗ ਮਾਰਨਾ ਹੈ ਕੁਝ ਸਮਾਂ ਪਹਿਲੇ ਇੱਕ ઋષਿ ਆਏ ਪੁਸ਼ਪ ਲੈ ਕੇ ਫੁੱਲ ਲੈ ਕੇ ਬਾਹਰੋਂ ਪਹਿਰੇਦਾਰਾਂ ਨੇ ਰਾਜੇ ਨੂੰ ਖਬਰ ਕੀਤੀ ਸੰਤ ਜੀ ਆਏ ਨੇ ਪੁਸ਼ਪ ਮਾਲਾ ਲੈ ਕੇ ਤੁਹਾਡੀ ਸ਼ੁਭ ਕਾਮਨਾ ਲਈ ਤੋਂ ਰਾਜੇ ਪ੍ਰੀਖਤ ਨੇ ਆਣਦੇ ਤਰ੍ਹਾਂ পুষ্প ਅਗੋ ਰਖੇ ਤੇ পুষ্প ਦੇ ਵਿੱਚੋਂ ਕੀੜਾ ਨਿਕਲਿਆ ਨਾਨਕ ਕੀਟੀ ਸਾਸ ਆਕਰਖਤੇ ਉਹ ਕੀੜਾ ਜ਼ਹਿਰੀਲਾ ਉਹ ਕੀੜਾ ਹੀ ਤਖ ਛਪਨਾਗ ਸੀ ਉਹਨੇ ਡੰਗ ਮਾਰਿਆ ਰਾਜਾ ਪਰਿਚਿਤ ਉਸੇ ਨਾਲੀ ਤੜਫ ਤੜਫ ਕੇ मर गया रोंदा रहा रोंदा रहा रोंदा रहा रोना इस गल जो मैं सी नहीं होया नहीं होया और जो मैं नहीं चाहता हो गया हो गया जगत इतना जो रो रहे है उसका मूल कारण जो हो रहे है ਕਬੂਲ ਲੈ ਔਰ ਜੋ ਮੈਂ ਚਾਹਾਂ ਅਜਿਹਾ ਹੋਵੇ ਨਿੰਮ ਕਿਸੇ ਦੀ ਦਰਿਆ ਰਜ਼ਾ ਦੇ ਵਿੱਚ ਇਹ ਦਰਿਆ ਵਗਦੇ ਨੇ ਕਿਸੇ ਦੇ ਹੁਕਮ ਦੇ ਵਿੱਚ ਇਹ ਸੂਰਜ ਚੰਦ ਤਾਰੇ ਗਰਦਿਸ਼ ਦਿੱਤ ਨੇ ਸਾਰਾ ਬ੍ਰਹਿਮੰਡ ਜੋ ਚੱਲ ਰਿਹਾ ਹੈ ਇਹ ਕਿਸੇ ਦੀ ਰਜ਼ਾ ਵਿੱਚ ਚੱਲ ਰਿਹਾ ਹੈ ਸੂਰਜ ਚੰ드ਰਮਾ ਤਾਰੇ ਸਾਗਰ ਪਾਉਣ ਪਾਣੀ ਦਰਿਆ ਜਿਸ ਦੇ ਹੁਕਮ ਦੇ ਚੱਲ ਰਹੇ ਨੇ ਐ ਮਨੁੱਖ ਤੂੰ ਗਹਿਰਾਈ ਨਾਲ ਦੇਖ ਹੈ ਤੇ ਤੋ ਉਸ ਦੇ ਹੁਕਮ ਦੇ ਚ ਪੁਰਾਣਾ ਇੱਕ ਗੱਲ ਦਾ ਹੈ ਕਿ ਹੁਕਮ ਕਬੂਲ ਨਹੀਂ ਇਹ ਹੁਣੇ ਕਬੂਲ ਜਿ세 ਹੈ ਦੀ ਹਾਲਤ ਇਤਸ ਕੁਛ ਵੀ ਨਹੀਂ ਹੈ ਜਿਵੇਂ ਹੈ ਅਸੀਂ ਕਹਿੰਦੇ ਆ ਇਹ ਬੱਚਾ ਹੈ ਨਹੀਂ ਇਹ ਬੱਚਾ ਹੋ ਰਿਹਾ ਹੈ ਤਾਂ ਇੱਕ ਪਲ ਪਹਿਲੇ ਜੋ ਸੀ ਹੁਣ ਨਹੀਂ ਹੈ ਇੱਕ ਦਿਨ ਪਹਿਲੇ ਜੋ ਸੀ ਹੁਣ ਨਹੀਂ ਹੈ ਇਹ ਤੇ ਹੋ ਰਿਹਾ ਹੈ ਇਹ ਬੱਚਾ ਜਵਾਨ ਹੋ ਰਿਹਾ ਹੈ ਇਹ ਜਵਾਨ ਬੁੱਢਾ ਹੋ ਰਿਹਾ ਹੈ ਬੱਚੇ ਦਾ ਜਵਾਨ ਹੋਣਾ ਇਕ ਹੁਕਮ ਹੈ ਹੋਣੀ ਹੈ ਜਵਾਨ ਦਾ ਬੁੱਢਾ ਹੋਣਾ ਇੱਕ ਹੁਕਮ ਹੈ ਹੋਣੀ ਹੈ ਬੁੱਢੇ ਦਾ ਮੌਤ ਦੀ ਆਗੋਸ਼ ਵਿੱਚ ਚਲੇ ਜਾਣਾ ਹੋਣੀ ਹੈ ਹੁਕਮ ਹੈ ਜੋ ਹੁਕਮ ਸਾਡੇ ਤਨ ਤੇ ਲਾਗੂ ਹੈ ਉਹ ਹੀ ਸਾਡੇ ਮਨ ਤੇ ਲਾਗੂ ਧਰਮ ਦੀ ਸਾਧਨਾ ਹੈ ਮਨੁੱਖ ਆਪਣਾ ਮਨ ਪ੍ਰਭੂ ਦੇ ਅਨਕੂਲ ਕਰੇ ਲੇਕਿਨ ਮਨ ਆਪਣੇ ਸੁਭਾਅ ਕਰਕੇ ਆਪਣੇ ਅਹੰਕਾਰ ਕਰਕੇ ਆਪਣੇ ਲੋਭ ਕਰਕੇ ਆਪਣੀ ਵਾਸ਼ਨਾ ਕਰਕੇ ਪ੍ਰਤੀਕੂਲ ਚੱਲਦਾ ਹੈ ਔਰ ਜੀਵਨ ਵਿੱਚ ਜਿੱਥੇ ਜਿੱਥੇ ਰੁਕਾਵਟਾਂ ਨੇ ਬਥੇਰੀਆਂ ਰੁਕਾਵਟਾਂ ਨੇ ਉਹ ਰੁਕਾਵਟ ਕੀ ਹੈ दरअसल ओ होनी है बहाव हो है ओ होनी इस कबूल नहीं जवानी कबूल सी बुढ़ेपा कबूल नहीं चलो रो पुट के बुढ़ेपा भी कबूल सी मौत कबूल नहीं नफा कबूल है नुकसान कबूल नहीं इज्जत कबूल है बेइज्जती कबूल नहीं खुशियां कबूल नहीं गम कबूल नहीं ਔਰ ਕੌਣ ਗਸੇ ਜਗਤ ਮੇਰੀ ਚਾਹਤ ਨਾਲ ਨਹੀਂ ਚੱਲ ਰਿਹਾ ਕਿਤੇ ਪ੍ਰਭੂ ਦੀ ਚਾਹਤ ਨਾਲ ਚੱਲ ਰਿਹਾ ਹੈ ਮੇਰੀ ਚਾਹਤ ਜਦ ਪ੍ਰਭੂ ਦੀ ਚਾਹਤ ਨਾਲ ਟਕਰਾਂਦੀ ਹੈ ਮੇਰੀ ਚਾਹਤ ਹਾਰ ਖਾ ਜਾਂਦੀ ਹੈ ਔਰ ਹੋਣ ਰਹਾ ਪ੍ਰਭੂ ਦਾ ਛਾਇਆ ਹੋਇਆ ਮੇਰਾ ਰੋਣਾ ਨਿਕਲ ਜਾਂਦਾ ਹੈ ਨਰ ਚਾਹਤ ਕਛ ਔਰ ਔਰੇ ਕੀ ਔਰ اے ਭਾਈ ਚਿਤਵਤ ਰਹੋ ਠਗੋ ਨਾਨਕ ਫਾਸੀ ਗੱਲ ਪਰ ਅਗੋਂ ਫਿਰ ਜਨਮਾਂ ਦੀ ਫਾਸੀ ਪੈ ਗਈ ਜਿਤਨੇ ਚਿਰ ਤੱਕ ਮਨੁੱਖ ਨੂੰ ਹੋਣਾ ਕਬੂਲ ਨਹੀਂ ਹੋਣੀ ਕਬੂਲ ਨਹੀਂ ਜਨਮ ਚੱਲਦਾ ਰਹਿੰਦਾ ਹੈ ਮਰਨ ਚੱਲਦਾ ਰਹਿੰਦਾ ਹੈ ਇੰਸਿਸਟਿੰਗ ਹੋਣੀ ਕਬੂਲ ਹੋ ਗਈ ਜਨਮ ਕਬੂਲ ਹੈ ਜਵਾਨੀ ਕਬੂਲ ਹੈ ਉਡੇਪਾ ਕਬੂਲ ਹੈ ਮਰਨਾ ਕਬੂਲ ਹੈ ਸੁਖ ਕਬੂਲ ਹੈ ਦੁਖ ਕਬੂਲ ਹੈ ਨਫੇ ਕਬੂਲ ਨੇ ਨੁਕਸਾਨ ਵੀ ਕਬੂਲ ਹੈ ਜਿਸ ਦਿਨ ਹੌਣੀ ਕਬੂਲ ਹੋ ਗਈ ਉਸੇ ਦਿਨ ਮਨੁੱਖ ਸਮਾਧਿ ਰੀ ਲੀਨ ਹੋ ਜਾਂਦਾ ਹੈ ਪਰਮ ਅਨੰਦ ਦੀ ਵਰਸ਼ਾ ਉਸਤੇ ਹੋ ਜਾਂਦੀ ਹੈ ਔਰ ਐਸਾ ਮਨੁੱਖ ਜਨਮ ਮਰਨ ਦੇ ਗੇੜ ਤੋਂ ਬਚ ਜਾਂਦਾ ਹੈ ਐਸਾ ਮਨੁੱਖ ਹਰ ਵਕਤ ਰਜ਼ਾ ਵਿੱਚ ਰਾਜ਼ੀ ਉਸਨੂੰ ਸਮਝ ਆ ਜਾਂਦੀ ਹੈ ਸਵੇਰੇ ਸੂਰਜ ਉਗਿਆ ਹੈ ਮੇਰੀ ਚਾਹਤ ਨਾਲ ਨਹੀਂ ਕਿਸੇ ਦੀ ਰਜ਼ਾ ਵਿੱਚ ਉਗਿਆ ਹੈ ਸ਼ਾਮ ਨੂੰ ਗਰੂਪ ਹੋ ਰਿਹਾ ਹੈ ਮੇਰੀ ਮੰਗ ਕਰਕੇ ਨਹੀਂ ਕਿਸੇ ਦੀ ਰਜ਼ਾ ਵਿੱਚ ਬੁਲੇਖੇ ਲੱਗ ਜਾਂਦੇ ਨੇ ਕਈ ਵਫਾ ਮਨੁੱਖ ਸਭ ਕੁਝ ਮੇਰੇ ਕਰਕੇ ਹੋ ਰਿਹਾ ਹੈ ਕਹਿੰਦੇ ਨੇ ਇੱਕ ਮਾਇ ਹੀ ਨਾ ਭੁਲੇਖਾ ਪੈ ਗਿਆ ਸੀ ਕਿ ਮੇਰਾ ਮੁਰਗਾ ਬਾਗ ਲੈਂਦਾ ਤਾਂ ਪਿੰਡ ਵਿੱਚ ਸਵੇਰ ਆਉਂਦੀ ਹੈ ਪਿੰਡ ਵਾਸੀਆਂ ਨਾਲ ਇੱਕ ਦਿਨ ਝਗੜਾ ਹੋ ਗਿਆ ਮਾਈ ਆਪਣਾ ਮੁਰਗਾ ਲੈ ਕੇ ਦੂਸਰੇ ਪਿੰਡ ਚਲੇ ਗਏ ਔਰ ਦੂਸਰੇ ਪਿੰਡ ਪਹੁੰਚ ਕੇ ਰਾਤ ਨੂੰ ਹੱਸ दिए ਹੁਣ ਉਸ ਪਿੰਡ ਵਿੱਚ ਸਵੇਰ ਨਹੀਂ ਆਵੇਗੀ ਹੁਣ ਉਹਨਾਂ ਨੂੰ ਪਤਾ ਚੱਲੇਗਾ ਮੇਰੀ ਕਦਰ ਹੋਵੇਗੀ ਹੁਣ ਪਤਾ ਚਲੇਗਾ ਕਿ ਜ਼ਿੰਦਗੀ ਸਾਰੀ ਉਹਨਾਂ ਨੂੰ ਅੰਧੇਰੇ ਵਿੱਚ ਜਿਹਾ ਕੱਟਣੀ ਪੈਗੀ। ਅਮਰਤਵੇਲੇ ਜਿਵੇਂ ਮੁਰਗੇ ਨੇ ਬਾੰਗ ਦਿੱਤੀ ਪਿੰਡ ਵਿੱਚ ਸਵੇਰਾ ਹੋ ਲੱਗ ਪਿਆ। ਮਾਈ ਹੱਸਦੀ ਪਈਏ ਉਸ ਪਿੰਡ ਵਿੱਚ ਅੰਧੇਰਾ ਹੋਵੇਗਾ। ਰਾਤ ਹੋਵੇਗੀ। ਮੂਰਖਾ ਨੇ ਮੇਰੇ ਹਮਾਨ ਕੀਤਾ ਹੈ। ਹੁਣ ਜ਼ਿੰਦਗੀ ਅੰਧੇਰੇ ਵਿੱਚ ਕਟਣੀ। ਪਰ ਕੋਣ ਇਸ ਮਾਇਨੋਂ ਦੱਸਿਆ ਹੈ ਮੁਰਗਾ ਬਾਗ ਰਿੰਦਾ ਇਸ ਕਰਕੇ ਸਵੇਰ ਨਹੀਂ ਆਉਂਦੀ ਸਵੇਰ ਆਉਂਦੀ ਹੈ ਇਸ ਕਰਕੇ ਮੁਰਗਾ ਬਾਗ ਰਿੰਦਾ ਪ੍ਰਾਤਕਾਲ ਆਉਂਦਾ ਹੈ ਉਹ ਫੁੱਟ ਵੀ ਹੈ ਤਾਂ ਮੁਰਗਾ ਬਾਗ ਰਿੰਦਾ ਮੁਰਗਾ ਬਾਗ ਰਿੰਦਾ ਇਸ ਕਰਕੇ ਪਉ ਨਹੀਂ ਫੁੱਟਦੀ ਉਹ ਫੁੱਟਦੀ ਹੈ ਤਾਂ ਮੁਰਗਾ ਬਾਗ ਰਿੰਦਾ ਸਵੇਰ ਆਉਂਦੀ ਹੈ ਤਾਂ ਮੁਰਗਾ ਬਾਗ ਰਿੰਦਾ ਲੇਕਿਨ ਮਨੁੱਖ ਨੂੰ ਇਹ ਬੁਲੇਖਾ ਪੈ ਸਕਦਾ ਹੈ ਮੇਰੀ ਬਾਂਗ ਕਰਕੇ ਸਵੇਰ ਹੋਈ ਹੈ ਸ਼ਾਇਦ ਜੋ ਕੁਝ ਮੈਂ ਕਰਦਾ ਉਸ ਕਰਕੇ ਇਹ ਸਭ ਕੁਝ ਹੋ ਰਿਹਾ ਹੈ ਸਭ ਕੁਝ ਹੋ ਰਿਹਾ ਹੈ ਅਗਰ ਮੇਰੀ ਕਿਰਤ ਕਰਕੇ ਸਭ ਕੁਝ ਹੋ ਰਿਹਾ ਹੈ ਤਾਂ ਮੇਰਾ ਕਰਨਾ ਸਾਰੇ ਦਾ ਸਾਰਾ ਸਫਲ ਹੋਣਾ ਚਾਹੀਦਾ ਹੈ ਪਰ ਮੇਰਾ ਕਰਨਾ ਤੇ ਸਾਰੇ ਦਾ ਸਾਰਾ ਸਫਲ ਹੁੰਦਾ ਹੀ ਨਹੀਂ ਮੇਰਾ ਕਰਨਾ ਜਿੱਥੇ ਜਿੱਥੇ ਪ੍ਰਭੂ ਦੇ ਹੋਣੇ ਨਾਲ ਸ਼ਾਮਲ ਹੋ ਜਾਂਦਾ ਹੈ ਸਹਿਮਤ ਹੋ ਜਾਂਦਾ ਹੈ ਮੇਰਾ ਕਰਨਾ ਉਸ ਨਾਲ ਮੇਲ ਖਾ ਜਾਂਦਾ ਹੈ ਤੋਂ ਫਿਰ ਮੇਰਾ ਕਰਨਾ ਜਦ ਸਫਲ ਹੋ ਜਾਂਦਾ ਹੈ ਤਾਂ ਮੈਂ ਕਹਿਣਾ ਮੈਂ ਕੀਤਾ ਹੈ ਮੈਂ ਕੀਤਾ ਹੈ ਮੇਰੇ ਕੀਤੇ ਕਰਕੇ ਮੈਨੂੰ ਸਫਲਤਾ ਮਿਲੀ ਹੈ ਪਰ ਹੁਣ ਕੌਣ ਦੱਸੇ ਕਿ ਕਿ ਪ੍ਰਮਾਤਮਾ ਦਾ ਹੋਣਾ ਸੀ ਉਹਦੇ ਹੋਣੇ ਕਰਕੇ ਤੇਰਾ ਕਰਨਾ ਮੇਲ ਖਾ ਗਿਆ ਉਸ ਦੇ ਹੋਣੇ ਕਰਕੇ ਤੇਰਾ ਕਰਨਾ ਸਫਲ ਹੋਇਆ ਤੇਰੇ ਕਰੇ ਕਰਕੇ ਕੀ ਹੋਣਾ ਨਹੀਂ ਹੋਇਆ ਉਸ ਦੇ ਹੋਣੇ ਕਰਕੇ ਤੇਰਾ ਕਰਨਾ ਸਫਲ ਹੋ ਗਿਆ ਬਸ ਇਤਨੀ ਸਮਝ ਪ੍ਰਮਾਤਮਾ ਦੀ ਸਮਝ ਔਰ ਇਸ ਸਮਝ ਨੂੰ ਕਹਿੰਦੇ ਨੇ ਸਭ ਕੁਝ ਹੋ ਰਿਹਾ ਹੈ ਕੀਤਾ ਨਹੀਂ ਜਾ ਰਿਹਾ ਦਿਨ ਹੋ ਰੇ ਰਾਤ ਹੋ ਰਹੀ ਹੈ ਸਰਦੀ ਹੋ ਰਹੀ ਹੈ ਗਰਮੀ ਹੋ ਰਹੀ ਹੈ ਜਨਮ ਹੋ ਰਿਹਾ ਹੈ ਮਰਨ ਹੋ ਰਿਹਾ ਹੈ ਸੁਖ ਹੋ ਰਹੇ ਨੇ ਦੁਖ ਹੋ ਰਹੇ ਨੇ ਇਹ ਜਗਤ ਵਿੱਚ ਸਭ ਕੁਝ ਹੋ ਰਿਹਾ ਹੈ ਹੋ ਰਿਹਾ ਹੈ ਜਿਸ ਦਿਨ ਇਹ ਹੋਣਾ ਕਬੂਲ ਹੋਇਆ ਉਸੇ ਦਿਨ ਪ੍ਰਮਾਤਮਾ ਕਬੂਲ ਹੋਇਆ ਔਰ ਜਿਸ ਦਿਨ ਪ੍ਰਮਾਤਮਾ ਕਬੂਲ ਹੋਇਆ ਐਸਾ ਮਨੁੱਖ ਪ੍ਰਮਾਤਮਾ ਦਾ ਰੂਪ ਹੋ ਗਿਆ ਈਸ਼ਵਰ ਦਾ ਰੂਪ ਹੋ ਗਿਆ ਹੁਣ ਉਸ ਦੀ ਆਪਣੀ ਕੋਈ ਚਾਹਤ ਨਹੀਂ ਜਦ ਆਪਣੇ ਕੋਈ ਚਾਹਤ ਨਹੀਂ ਤਾਂ ਹੁਣ ਆਪਣੇ ਕੋਈ ਰੋਣੇ ਹੀ ਨਹੀਂ ਰਹਿ ਗਏ ਹੁਣ ਤੇ ਪ੍ਰਭੂ ਦੀ ਚਾਹਤ ਹੁਣ ਤੇ ਜਿਸ ਪਾਸੇ ਦਰਿਆ ਵਹਿ ਰਿਹਾ ਹੈ ਉਹਨੇ ਨੌਕਾ ਆਪਣੀ ਉਸੇ ਪਾਸੇ ਤੋਰ ਦਿੱਤੀ ਗਈ ਹੁਣ ਤੇ ਹਵਾਵਾਂ ਦਾ ਰੁਖ ਜਿਸ ਪਾਸੇ ਹੈ ਕਿਉਂਕਿ ਉਸ ਪਾਸੇ ਹੀ ਚੱਲ ਪਿਆ ਹੈ ਹੁਣ ਤੇ ਪ੍ਰਭੂ ਦੀ ਜੋ ਰਜ਼ਾ ਹੈ ਉਹੀ ਸਾਨੂੰ ਕਬੂਲ ਹੈ ਉਹੀ ਸਾਨੂੰ ਪਰਵਾਨ ਹੈ ਇਸ ਕਰਕੇ ਜੀਵਨ ਵਿੱਚ ਆਨੰਦ ਬਣ ਜਾਂਦਾ ਹੈ ਰਸ ਬਣ ਜਾਂਦਾ ਹੈ ਹਉਣੀ ਅਨਹਉਣੀ ਦੀ ਸਮਝੀ ਪ੍ਰਮਾਤਮਾ ਦੀ ਸਮਝ ਹੈ ਗੁਰੂ ਦੀ ਸਮਝ ਹੈ ਈਸ਼ਵਰ ਦੀ ਸਮਝ ਹੈ